ਹੈਲੋ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਬਣਾਉਣੀ ਆ ਸਟੇਟ ਸਲਵਾਰ, ਠੀਕ ਆ। ਸਟੇਟ ਸਲਵਾਰ ਬਣਾਉਣੀ ਆ ਆਪਾਂ ਵੈਲਵਟ ਦੀ, ਤੇ ਇੱਕ ਆਪਣਾ ਵੈਲਵਟ ਦਾ ਕੱਪੜਾ ਜਿਹੜਾ ਕਿ ਉਹ ਬਹੁਤ ਘੱਟ ਹੁੰਦਾ ਹੈ ਕਿ ਆਪਣੀ ਸਲਵਾਰ ਜਿਹੜੀ ਕਿ ਨਹੀਂ ਬਣਦੀ। ਅੱਜ ਉਹ ਆਪਾਂ ਤੁਹਾਨੂੰ ਬਣਾਉਣੀ ਦੱਸਾਂਗੇ, ਠੀਕ ਆ। ਆਪਾਂ ਤੁਹਾਨੂੰ ਬਣਾ ਕੇ ਵੀ ਦਿਖਾਵਾਂਗੇ ਤੇ ਆਪਾਂ ਉਹਦੀ ਤੁਹਾਨੂੰ ਕਟਿੰਗ ਵੀ ਦੱਸਾਂਗੇ, ਠੀਕ ਆ। ਪਹਿਲਾਂ ਆਪਾਂ ਜਿਹੜੀ ਸਲਵਾਰ ਦੀ ਲੈਂਥ ਆ ਆਪਣੀ ਹੈਗੀ ਹੈ ਪੈਂਤੀ ਇੰਚ ਲੈਂਥ ਆ, ਚੌਵੀ ਇੰਚ ਆਪਣੀ ਬੈਲਟ ਆ, ਸਾਢੇ ਪੰਜ ਆਪਣਾ ਇਹਦਾ ਪੌਂਚਾ ਆ, ਠੀਕ ਆ। ਪਹਿਲਾਂ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਵਿਛਾ ਲੈਣਾ ਆ, ਠੀਕ ਆ। ਇਸ ਇਸ ਤਰੀਕੇ ਨਾਲ ਆਪਾਂ ਕੱਪੜਾ ਜਿਹੜਾ ਕਿ ਇਹਨੂੰ ਆਪਾਂ ਵਿਛਾ ਲੈਣਾ ਆ। ਆ ਵੀ ਚੌਰਾ ਆਪਾਂ ਕੱਪੜਾ ਕੀਤਾ ਹੋਇਆ, ਠੀਕ ਆ। ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਵਿਛਾ ਲਿਆ ਆ। ਫਿਰ ਆਪਾਂ ਜਿਹੜਾ ਕਿ ਆਪਾਂ ਇਹਦੇ ਕੱਪੜੇ ਦੀ ਜਿਹੜੀ ਲੈਂਥ ਆ ਉਹ ਰੱਖਣੀ ਆ, ਠੀਕ ਆ। ਜਿੰਨੀ ਆਪਣੀ ਸਲਵਾਰ ਦੀ ਲੈਂਥ ਹੋਊਗੀ ਆਪਾਂ ਉਹ ਰੱਖਣੀ ਆ, ਠੀਕ ਆ। ਹੁਣ ਆਪਣੀ ਸਲਵਾਰ ਦੀ ਲੈਂਥ ਹੈਗੀ ਆ, ਸੌਰੀ ਜੀ, ਸਾਡੇ ਲਾਗੇ ਸ਼ੋਰ ਸ਼ਰਾਬਾ ਬਹੁਤ ਹੁੰਦਾ ਆ, ਬਾਕੀ ਸੌਰੀ। ਚਲੋ ਆਪਾਂ ਸ਼ੁਰੂ ਕਰਦੇ ਆ, ਠੀਕ ਆ। ਆਪਾਂ ਜਿਹੜੀ ਇਹਦੀ ਲੈਂਥ ਰੱਖਣੀ ਆ ਉਹ ਆਪਾਂ ਰੱਖਣੀ ਆ ਬੱਤੀ ਇੰਚ, ਠੀਕ ਆ। ਪੈਂਤੀ ਇੰਚ ਆਪਣੇ ਕੋਲ ਤਿਆਰ ਆ ਤੇ ਆਹ ਬੱਤੀ ਇੰਚ ਰੱਖਣੀ ਆ, ਠੀਕ ਆ। ਜਿਹੜੀ ਵੈਲਵਟ ਵਾਲੀ ਸਲਵਾਰ ਹੁੰਦੀ ਨਾ, ਉਹ ਹਮੇਸ਼ਾ ਹੀ ਇੱਕ ਇੰਚ ਵੱਧ ਰੱਖੀਦੀ, ਕਿਉਂਕਿ ਉਹਦੇ ਨਾਲ ਆਪਣੀ ਸਲਵਾਰ ਜਿਹੜੀ ਕਿ ਤਾਂ ਨਹੀਂ ਚੜ੍ਹਦੀ, ਠੀਕ ਆ। ਇਹ ਆਪਾਂ ਬੱਤੀ ਇੰਚ ਸਲਵਾਰ ਦੀ ਲੈਂਥ ਰੱਖਣੀ ਆ, ਠੀਕ ਆ। ਬੱਤੀ ਇੰਚ ਆਪਾਂ ਲੈਂਥ ਰੱਖ ਕੇ ਜਿਹੜਾ ਆਪਣਾ ਨੀਚੇ ਵਾਲਾ ਕੱਪੜਾ ਵਾ ਨਾ, ਇਹ ਵਾਲੇ ਕੱਪੜੇ ਨੂੰ ਆਪਾਂ ਕਟਿੰਗ ਕਰਕੇ ਇਹ ਆਪਾਂ ਕੱਪੜੇ ਨੂੰ ਕਟਿੰਗ ਕਰਨਾ ਇਸ ਤਰੀਕੇ ਨਾਲ। ਦੱਸਦੇ ਹਾਂ ਆਪਾਂ ਤੁਹਾਨੂੰ ਹੁਣੇ। ਇਸ ਤਰੀਕੇ ਨਾਲ ਆਪਾਂ ਇਹਨੂੰ ਕੱਪੜੇ ਨੂੰ ਕਟਿੰਗ ਕਰ ਲੈਣਾ ਆ, ਠੀਕ ਆ। ਇਸ ਤਰੀਕੇ ਨਾਲ ਕਟਿੰਗ ਕਰਕੇ ਫਿਰ ਆਪਾਂ ਜਿਹੜਾ ਇਹ ਵਾਲਾ ਕੱਪੜਾ ਆ ਇਹਨੂੰ ਆਪਾਂ ਇੱਥੇ ਰੱਖ ਲੈਣਾ ਆ, ਠੀਕ ਆ। ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਇੱਥੇ ਵਿਛਾ ਲੈਣਾ ਇਸ ਦੇ ਬਰੋਬਰ ਹੀ। ਇਹਨਾਂ ਜਿਹੜਾ ਵੈਲਵਟ ਦਾ ਕੱਪੜਾ ਹੁੰਦਾ ਆ ਨਾ, ਇਹਦਾ ਜਿਹੜਾ ਕੱਪੜਾ ਬਹੁਤ ਘੱਟ ਹੁੰਦਾ, ਸਲਵਾਰ ਜਿਹੜੀ ਖੁੱਲ੍ਹੀ ਘੱਟ ਬਣਦੀ ਹੈ, ਠੀਕ ਆ। ਆਪਾਂ ਇਸ ਨੂੰ ਇਸ ਤਰੀਕੇ ਨਾਲ ਕੱਪੜੇ ਨੂੰ ਜਿਹੜਾ ਕਿ ਇਹਦੇ ਨਾਲ ਹੀ ਜੋੜ ਲੈਣਾ ਹੈ, ਠੀਕ ਹੈ। ਇਸ ਤਰੀਕੇ ਨਾਲ ਜੋੜ ਕੇ ਫਿਰ ਆਪਾਂ ਇਹਨੂੰ ਕੀ ਆਪਾਂ ਇੱਥੋਂ ਜਿਹੜਾ ਕਿ ਇਹਦਾ ਪੌਂਚਾ ਰੱਖਣਾ ਹੈ ਪਹਿਲਾਂ ਇਸ ਤਰੀਕੇ ਨਾਲ, ਠੀਕ ਹੈ। ਆਪਣਾ ਸਾਢੇ ਪੰਜ ਪੌਂਚਾ ਆ, ਆਪਾਂ ਇਹਦਾ ਅੱਠ ਇੰਚ ਰੱਖਣਾ ਵਧਾ, ਠੀਕ ਆ। ਅੱਠ ਇੰਚ ਆਪਾਂ ਪੌਂਚਾ ਰੱਖ ਲਿਆ ਇਹਦਾ। ਫਿਰ ਆਪਾਂ ਜਿਹੜਾ ਇਸ ਦਾ ਘੇਰਾ ਆ ਨਾ ਉਹ ਆਪਾਂ ਰੱਖਣਾ ਹੈ ਸਲਵਾਰ ਦਾ। ਹੁਣ ਵੇਖੋ ਵੀ ਆਹ ਜਿਹੜੀ ਚੀਜ਼ ਹੈ ਨਾ ਇਹ ਆਪਾਂ ਸਾਰਾ ਹੀ ਰੱਖ ਦੇਣਾ ਉੱਥੋਂ ਤੱਕ, ਠੀਕ ਆ। ਇਹਨੂੰ ਆਪਾਂ ਇੱਥੋਂ ਤੱਕ ਰੱਖ ਲੈਣਾ ਆ, ਠੀਕ ਆ। ਜਿਹੜਾ ਆਪਣਾ ਅਗਲੀ ਸਾਈਡ ਕੱਪੜਾ ਬਚੂਗਾ ਨਾ ਉਹਦੇ 'ਚ ਆਪਾਂ ਬੈਲਟ ਪਾਉਣੀ ਆ, ਠੀਕ ਆ। ਇਹਦੇ 'ਚ ਆਪਾਂ ਬੈਲਟ ਪਾ ਕੇ ਇੱਥੇ ਆਪਾਂ ਟਿੱਕ ਲਗਾ ਲਈ। ਫਿਰ ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲਿਆ, ਠੀਕ ਹੈ। ਇਸ ਤਰੀਕੇ ਨਾਲ ਰੱਖ ਕੇ ਆਪਾਂ ਦਸ ਇੰਚ ਇਹਦਾ ਕੀ ਆਸਣ ਰੱਖ ਲੈਣਾ ਹੈ, ਠੀਕ ਆ। ਦਸ ਇੰਚ ਆਸਣ ਰੱਖ ਕੇ ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਆਹ ਦਸ ਇੰਚ ਨੂੰ ਆਪਾਂ ਇੱਥੇ ਰੱਖ ਕੇ ਫਿਰ ਇਸ ਤਰੀਕੇ ਨਾਲ ਇਹਨੂੰ ਆਪਾਂ ਸ਼ੇਪ ਦੇ ਦੇਣੀ ਆ। ਇਹਦੀ ਆਪਾਂ ਸਲਵਾਰ ਦੀ ਸ਼ੇਪ ਦੇ ਦੇਣੀ ਆ, ਠੀਕ ਆ। ਆਹ ਦੇਖੋ ਇਸ ਤਰੀਕੇ।
ਦੇਖੋ, ਇਸ ਤਰੀਕੇ ਨਾਲ ਆਪਾਂ ਜਿਹੜੀ ਕਿ ਇਹਦੀ ਜਿਹੜੀ ਸਲਵਾਰ ਦੀ ਕਟਿੰਗ ਵਾ, ਆਪਾਂ ਇਸ ਤਰੀਕੇ ਨਾਲ ਹੀ ਕਰਨੀ ਹੈ। ਆਹ ਦੇਖੋ, ਇੱਥੋਂ ਆਪਾਂ ਰੱਖ ਲਿਆ ਵਾ ਅੱਠ ਇੰਚ, ਠੀਕ ਆ। ਅੱਠ ਇੰਚ ਰੱਖ ਕੇ ਦਸ ਇੰਚ ਆਪਾਂ ਇਹਦਾ ਆਸਣ ਰੱਖ ਲਿਆ ਵਾ। ਇਹਨੂੰ ਆਪਾਂ ਇਹਦੇ ਨਾਲ ਹੀ ਕਟਿੰਗ ਕਰ ਦੇਣਾ। ਇਹ ਆਪਣੇ ਸਲਵਾਰ ਦਾ ਘੇਰਾ ਵੀ ਖੁੱਲ੍ਹਾ ਹੋ ਗਿਆ, ਆਪਣੀ ਸਲਵਾਰ ਵੀ ਬਣ ਗਈ। ਜਿਹੜਾ ਹੁਣ ਆਪਣੇ ਕੋਲ ਐਕਸਟਰਾ ਕੱਪੜਾ ਬਚਿਆ ਵਾ, ਆਪਾਂ ਇਹਦੀ ਬੈਲਟ ਪਾ ਦੇਣੀ ਹੈ, ਠੀਕ ਆ। ਅਤੇ ਇਸ ਤਰੀਕੇ ਨਾਲ ਆਪਣੀ ਜਿਹੜੀ ਕਿ ਸਲਵਾਰ ਆ ਵੈਲਵਟ ਵਾਲੀ, ਇਸ ਤਰੀਕੇ ਨਾਲ ਤਿਆਰ ਹੁੰਦੀ ਆ, ਠੀਕ ਆ। ਆਪਾਂ ਤੁਹਾਨੂੰ ਇਹਦੀ ਕਟਿੰਗ ਕਰਨੀ ਵੀ ਦੱਸਾਂਗੇ, ਆਪਾਂ ਤੁਹਾਨੂੰ ਸ਼ਾਰਟ ਵੀਡੀਓ ਦੇ ਵਿੱਚ ਇਹਦੀ ਕਟਿੰਗ ਕਰਨੀ ਦੱਸਾਂਗੇ, ਠੀਕ ਆ। ਅਤੇ ਬਾਕੀ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।